ਬਾਪੂ ਜੀ, ਇਹ longowal ਉਹੀ ਹੈ ਜਿਹਦਾ ਕਿੱਸਾ ਜਿਉਣੇ ਮੌੜ ਨਾਲ ਜੁੜਿਆ ਹੋਇਆ?
ਉਹਦਾ ਗਲਤ ਜੋੜੇ ਹੋਏ।
ਕੀ ਅਸਲ ਕਿੱਸਾ ਕੀ ਸੀ ਜਿਉਣੇ ਮੌੜ ਦਾ?
ਜਦੋਂ ਜਿਉਣੇ ਮੌੜ ਨੇ ਕਹਿੰਦੇ ਨੇ ਨਾ ਗੀਤ ਲਾਏ ਤੀਆਂ ਲੁੱਟਣ ਦਾ, ਉਦੋਂ ਸਾਡੇ ਪਿੰਡ ਦੇ ਚਾਰ ਡਕੈਤ ਲੁੱਟੇ ਹੋਏ ਤੇ।
ਅੱਛਾ, ਚਾਰ ਡਾਕੂ ਸੀਗੇ ਉਸ ਟਾਈਮ।
ਹਾਂ। ਇਹਦੇ ਉੱਤੇ ਪਰਸੋਂ ਪੰਜ ਦੁਕਾਨਾਂ ਭੰਨੀਆਂ ਨੇ, ਉੱਥੇ ਪੁਲਿਸ ਸੀ।
ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਵੇਂ ਹੋ ਜੀ? ਸਿਹਤ ਤਾਂ ਠੀਕ ਹੈ ਜੀ?
ਠੀਕ ਨੇ ਬਸ।
ਮੈਨੂੰ ਲੱਗਦਾ ਤੁਸੀਂ ਸਾਰਿਆਂ ਚੋਂ ਵੱਧ ਰੌਣਕੀ ਜੇ ਹੋਵੋਗੇ, ਗੱਲਾਂ ਬਾਤਾਂ ਵੱਧ ਸੁਣਾਉਣ ਵਾਲੇ ਹੋ।
ਨਹੀਂ ਭਰਾ, ਇੱਕੋ ਹੀ ਗੱਲ ਹੈ।
ਇੱਕੋ ਹੀ ਗੱਲ ਹੈ।
ਹਾਂ।
ਠੀਕ ਹੈ ਜੀ। ਬਾਪੂ ਜੀ, ਇਹੀ ਪਿੰਡ ਹੈ ਤੁਹਾਡਾ?
ਹਾਂ।
ਇਹ ਬਾਪੂ ਜੀ, ਇਹ longowal ਉਹੀ ਹੈ ਜਿਹਦਾ ਕਿੱਸਾ ਜਿਉਣੇ ਮੌੜ ਨਾਲ ਜੁੜਿਆ ਹੋਇਆ?
ਉਹਦਾ ਗਲਤ ਜੋੜੇ ਹੋਏ।
ਕੀ ਅਸਲ ਕਿੱਸਾ ਕੀ ਸੀ ਜਿਉਣੇ ਮੌੜ ਦਾ?
ਜਦੋਂ ਜਿਉਣੇ ਮੌੜ ਨੇ ਕਹਿੰਦੇ ਨੇ ਨਾ ਗੀਤ ਲਾਏ ਤੀਆਂ ਲੁੱਟਣ ਦਾ, ਉਦੋਂ ਸਾਡੇ ਪਿੰਡ ਦੇ ਚਾਰ ਡਕੈਤ ਲੁੱਟੇ ਹੋਏ ਤੇ।
ਅੱਛਾ, ਚਾਰ ਡਾਕੂ ਸੀਗੇ ਉਸ ਟਾਈਮ।
ਹਾਂ। ਜਿਉਣੇ ਮੌੜ ਦੀ ਤੇ ਇੱਥੇ ਹਾਕ ਵੀ ਨਹੀਂ ਪੜਦੀ ਸੀ। ਉਹ ਤਾਂ ਗਾਉਣ ਵਾਲਿਆਂ ਨੇ ਫੜ ਵੀ, ਸਾਡੇ ਬੰਦੇ ਨੇ ਕਿਹੜਾ ਡਕੈਤ ਸੀ, ਉਹਨੇ ਫੜ ਵੀ ਲਿਆ ਸੀ। ਕਹਿੰਦਾ ਬੋਲ ਕਦੋਂ ਲੁੱਟੀਆਂ ਜਾਂਦੀਆਂ। ਉਹਨੂੰ ਫਿਰ ਜਵਾਬ ਨਹੀਂ ਆਇਆ।
ਫਿਲਮਾਂ ਫੁਲਮਾਂ 'ਚ ਦਿਖਾਉਂਦੇ ਆ ਨਾ longowal.
ਹਾਂ, ਉਹ ਹਨਾ? ਉਹ ਗੀਤ ਵੀ ਗਾਉਂਦੇ ਨੇ।
longewala ਦੀਆਂ ਤੀਆਂ ਲੁੱਟ ਲੀਆਂ ਜਿਉਣੇ ਮੌੜ ਦੀਆਂ।
ਆਹੋ, ਉਹਦਾ ਗੀਤ।
ਇਹ ਜੇ ਗੀਤ ਆ। ਹਾਂਜੀ।
ਉਹਦੀ ਉਰੇ ਰਿਸ਼ਤੇਦਾਰੀ ਸੀ, ਉਹ ਤਾਂ ਕੁੜੀ ਨੂੰ ਕੁਛ ਦੇਣ ਆਇਆ ਸੀ, ਉੱਥੇ ਰੋਟੀ ਟੁੱਕ ਖਾ ਕੇ ਜਾਂਦੇ ਸੀ।
ਅੱਛਾ।
ਉਹ jeona mod ਨਹੀਂ, ਉਹ ਇੱਧਰੋਂ ਆਇਆ ਸੀ ਕਲੀਪੁਰ ਤੋਂ। ਉਰੇ ਕੋਈ ਰਿਸ਼ਤੇਦਾਰੀ ਸੀ ਉਹਦੀ, ਇਸ ਕਰਕੇ ਆਇਆ ਸੀ।
ਅੱਛਾ, ਦੋ ਸੀ ਜਿਉਣੇ ਮੌੜ ਵੀ?
ਕੋਈ ਤੇ ਜੀ ਜਿਉਣੇ ਮੌੜ ਕੀ ਦੋ ਕਿਉਂ ਹੋਣਗੇ? ਜਿਵੇਂ ਹੁਣ ਆਹ ਬਨੀ ਸਿੰਘ ਕਹਿ ਦਿੰਦੇ ਆ, ਕੋਈ ਕਹਿੰਦਾ ਜੀ ਉੱਧਰ ਦਾ ਹੈ, ਕੋਈ ਕਹਿੰਦਾ ਇੱਧਰ ਦਾ ਹੈ, ਕੋਈ ਕਹਿੰਦਾ longowal ਦਾ ਹੈ, ਕੋਈ ਪਤਾ ਨਹੀਂ ਸੀਗਾ।
ਠੀਕ ਹੈ ਜੀ। ਬਾਪੂ ਜੀ, ਫੇਰ ਤੁਸੀਂ ਤਾਂ ਬਜ਼ੁਰਗਾਂ ਤੋਂ ਕਿੱਸੇ ਕੁੱਸੇ ਸੁਣੇ ਹੋਣਗੇ ਉਹਨਾਂ ਦੇ?
ਕੋਈ ਯਾਦ ਨਹੀਂ, ਦਿਮਾਗ ਨਹੀਂ ਕੰਮ ਕਰਦਾ। ਸੁਣਿਆ ਸਭ ਕੁਛ ਹੈ, ਕੁਛ ਭੁੱਲਿਆ ਨਹੀਂ ਹੋਇਆ। ਹੁਣ ਆਪਾਂ ਨੂੰ ਪਤਾ ਹੀ ਹੈ ਵੀ ਸਰਕਾਰਾਂ ਨੂੰ ਕੀ ਕਹੀਏ, ਬੇਈਮਾਨਾਂ ਨੇ ਪਹਿਲਾਂ ਤੋਂ ਲਾ ਕੇ ਹੁਣ ਤੋਂ ਲੈ ਕੇ ਮਾੜੇ ਦੀ ਤਾਂ ਕੋਈ ਸੋਚਦਾ ਹੀ ਨਹੀਂ। ਹੁਣ ਅਕਾਲੀਆਂ ਦਾ ਦੇਖ ਲਓ ਕੀ ਹਾਲ ਹੋਇਆ ਪਿਆ ਵਿਚਾਰਿਆਂ ਦਾ, ਦੂਜਾ ਦੂਜੇ ਨੂੰ ਕਹੀ ਜਾਂਦਾ, ਦੂਜਾ ਦੂਜੇ ਨੂੰ ਕਹੀ ਜਾਂਦਾ। ਕੋਈ ਚੰਗਾ ਕੰਮ ਤਾਂ ਇਹਨਾਂ ਨੇ ਵੀ ਨਹੀਂ ਕਰਿਆ। ਹੁਣ ਆਮ ਵਾਲੇ ਨੇ, ਉਹਨਾਂ 'ਚ ਕਹੀ ਜਾਂਦੇ ਨੇ ਫਲਾਣਾ ਮੰਤਰੀ ਫਸ ਗਿਆ, ਫਲਾਣਾ ਮੰਤਰੀ ਫਸ ਗਿਆ। ਕੀ ਕਰਨਗੇ? ਦੁਨੀਆ ਭ੍ਰਿਸ਼ਟ ਹੋਈ ਪਈ ਹੈ। ਪਿੰਡ ਦਾ ਹੁਣ ਤੁਹਾਨੂੰ ਪਤਾ ਹੀ ਹੈ ਸੜਕਾਂ ਦਾ, ਬਣਾਤੀ ਢਹਿ ਗਈ, ਬਣਾਤੀ ਢਹਿ ਗਈ।
ਉਹ ਤਾਂ ਕਹਿੰਦੇ ਅਸੀਂ ਵਿਕਾਸ ਹੀ ਬਹੁਤ ਕਰ ਰਹੇ ਹਾਂ।
ਆਹ ਦੇਖ ਲਓ ਹੁਣ ਵਿਕਾਸ ਦੇ ਕੋਲ ਦੀ ਆ, ਤੁਸੀਂ ਇੱਥੋਂ ਦੀ ਲੰਘ ਕੇ।
ਹਾਂਜੀ ਬਾਪੂ ਜੀ।
ਨਸ਼ੇ ਦਾ ਫੁੱਲ ਹੋ ਰਿਹਾ ਹੈ।
ਪਰ ਆਮ ਆਦਮੀ ਪਾਰਟੀ ਕਹਿੰਦੀ ਸੀ, ਕਹਿੰਦੀ ਅਸੀਂ ਲੱਕ ਤੋੜ ਦਾਂਗੇ ਨਸ਼ੇ ਦਾ ਜਦੋਂ ਅਸੀਂ ਸੱਤਾ 'ਚ ਆਏ।
ਕੋਈ ਟੁੱਟਿਆ ਨਹੀਂ ਲੱਕ, ਭੋਰਾ ਸਗੋਂ ਵਧਿਆ ਲੱਕ। ਪੁਲਿਸ ਐਨ ਆ ਨਹੀਂ ਸਾਹਮਣੇ ਵੇਚ ਰਹੇ ਨੇ ਦੁਨੀਆ, ਕੋਈ ਨਹੀਂ ਫੜ ਰਿਹਾ ਇਹਨਾਂ ਨੂੰ।
ਕਿੰਨੇ ਕੁ ਦਾ ਚਿੱਟਾ ਵਿਕ ਜਾਂਦਾ ਜਾਂ ਕਿੰਨਾ ਕੁ ਚਿੱਟਾ ਵਿਕਦਾ ਇੱਥੇ?
ਚਿੱਟਾ ਦਾ ਰੱਬ ਦਾ ਨਾਮ ਹੀ ਹੈ ਇੱਥੇ।
ਲੱਖਾਂ ਦਾ, ਕਰੋੜਾਂ ਦਾ, ਕੋਈ ਗਿਣਤੀ ਦਾ ਹੋਊ।
ਕਰੋੜਾਂ ਦੀ ਹੋਊਗਾ ਇਹ ਤਾਂ।
ਤੇ
ਹਾਂ, ਲੱਖਾਂ।
ਕਿਵੇਂ ਜੀ?
ਸਾਡੀ ਪੱਤੀ ਪੱਤੀ ਵਿਕਦਾ ਲੱਖਾਂ ਦਾ ਤਾਂ।
ਲੱਖਾਂ ਰੁਪਈਆਂ ਦਾ।
ਹਾਂ।
ਬਾਪੂ, ਪਰ ਜਿਹੜੀ ਆਮ ਆਦਮੀ ਪਾਰਟੀ ਆ, ਉਹ ਤਾਂ ਦਾਅਵੇ ਕਰੀ ਜਾਂਦੀ ਆ, ਕਹਿੰਦੀ ਅਸੀਂ ਨਸ਼ਾ ਬੰਦ ਕਰਤਾ ਪੰਜਾਬ ਚੋਂ।
ਹਾਂ, ਨਸ਼ਾ ਉਹਨੇ ਬੰਦ ਕਰਾਤਾ। ਅੱਡੇ ਦੇ ਉੱਤੇ ਪਰਸੋਂ ਪੰਜ ਦੁਕਾਨਾਂ ਭੰਨੀਆਂ ਨੇ, ਉੱਥੇ ਹੀ ਪੁਲਿਸ ਸੀ। ਆਹ ਬੰਦ ਕਰਾਇਆ ਉਹਨੇ, ਪੰਜ ਦੁਕਾਨਾਂ ਦੇ ਸ਼ਟਰ ਤੋੜ ਕੇ ਅੰਦਰੋਂ ਸਮਾਨ ਚੱਕ।
ਕੁੜੀਆਂ ਵੇਚਦੀਆਂ।
ਕਿਵੇਂ ਜੀ?
ਕੁੜੀਆਂ ਸਕੂਟਰੀਆਂ ਤੇ ਆ ਕੇ ਵੇਚਦੀਆਂ ਨੇ। ਜਿਹੜੀ ਆਮ ਆਦਮੀ ਸਰਕਾਰ ਹੈ, ਕਿਸਾਨਾਂ ਵਾਸਤੇ ਮਾੜੀ ਨਹੀਂ, ਚੰਗੀ ਹੈ। ਕਿਉਂ ਬਿਜਲੀ ਮੁਫਤ ਹੈ, ਬਿਜਲੀ ਆਉਂਦੀ ਬਹੁਤ ਹੈ, ਬਸ ਆਹ ਗੱਲਾਂ ਨੇ।
ਤੇ ਤੁਸੀਂ ਕੋਈ ਪ੍ਰਸ਼ਾਸਨ ਅੱਗੇ ਕੰਪਲੇਂਟ ਨਹੀਂ ਕੀਤੀ ਵੀ ਇਸ ਤਰ੍ਹਾਂ ਸਾਡੇ ਇਲਾਕੇ 'ਚ ਚਿੱਟਾ ਵਿਕਦਾ ਤੇ ਇਹ ਕੰਟਰੋਲ ਕਰੋ?
ਸਾਨੂੰ ਗੱਲ ਹੀ ਨਹੀਂ ਕਰਨ ਦਿੰਦੇ। ਆ ਕਿਸਾਨ ਵਾਲੇ ਹੋ ਗਏ ਜੀ, ਆ ਫਲਾਣਾ ਪਟਕਾ ਬੰਨ੍ਹ ਕੇ ਵਗ ਗਿਆ, ਧਰਨਾ ਲਾ ਦਿਆਂਗੇ। ਮੁਲਾਜ਼ਮ ਨੂੰ ਜਾ ਕੇ ਹਰੇਕ ਨੂੰ ਕਹਿੰਦੇ ਨੇ, ਬੈਂਕ 'ਚ ਜਾ ਕੇ ਕਹਿੰਦੇ ਨੇ, ਠੱਗੀ ਆਪਦੇ ਘਰੇ ਕਰਦਾ ਅਗਲਾ, ਜਾ ਕੇ ਬੈਂਕ ਤੇ ਰੌਲਾ ਪਾ ਲੈਂਦਾ ਵੀ ਤੁਸੀਂ ਸਾਨੂੰ ਘੱਟ ਦਿੱਤੇ ਜੀ ਪੈਸੇ, ਦੇਣੇ ਨੇ ਦਿਓ, ਨਹੀਂ ਅਸੀਂ ਧਰਨਾ ਲਾਉਂਦੇ।
ਬਾਪੂ, ਪਰ ਆਮ ਆਦਮੀ ਪਾਰਟੀ ਵਾਲੇ ਤਾਂ ਕਹਿੰਦੇ ਸੀ ਇਹਨਾਂ ਫੱਟਿਆਂ ਤੋਂ, ਇਹਨਾਂ ਸੱਥਾਂ 'ਚੋਂ ਸਰਕਾਰ ਚੱਲੂਗੀ।
ਨਹੀਂ, ਠੀਕ ਹੈ, ਕਿਸਾਨਾਂ ਵਾਸਤੇ ਕੋਈ ਮਾੜੀ, ਹੋਰਾਂ ਸਰਕਾਰਾਂ ਨਾਲੋਂ ਵਧੀਆ ਹੀ ਹੈ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ।
ਕਿਵੇਂ ਜੀ?
ਚਿੱਟੇ ਚਿੱਟੇ ਦਾ ਸਿਆਪਾ ਇਸ ਤਰ੍ਹਾਂ ਨਸ਼ਿਆਂ ਦਾ।
ਕੱਲਾ ਚਿੱਟਾ ਹੀ ਵੇਚਦਾ।
ਸਭ ਕੁਝ ਵਿੱਚ ਹੀ ਪੂਰਾ ਪੂਰੀ, ਹਾਂ।
ਬਾਪੂ, ਫਿਰ ਕਾਲੀਆਂ ਕੂਲੀਆਂ ਦਾ ਕੀ ਲੱਗਦਾ, ਫਿਰ ਆ ਜਾਣਗੇ 2027 ਚ?
ਮੁਰਾਮ ਦਾ ਭਾਈ ਕਰ, ਕਾਲੀ ਕਿੱਥੇ ਹੁਣ ਬਾਹਰ ਨੇ।
ਕਾਲੀ ਨਹੀਂ ਆਉਂਦੇ।
ਹੁਣ ਨਹੀਂ, ਕਾਲੀ ਨਹੀਂ।
ਤੇ ਫਿਰ ਕਾਂਗਰਸ ਵਾਲੇ ਆ ਜਾਣਗੇ?
ਕਾਂਗਰਸ ਆ ਸਕਦੀ ਹੈ।
ਕਿਵੇਂ ਜੀ?
ਕਾਂਗਰਸ ਤਾਂ ਆ ਸਕਦੀ ਹੈ।
ਕਾਂਗਰਸ ਆ ਸਕਦੀ ਆ।
ਪਰ ਅਕਾਲੀ ਨਹੀਂ ਆ ਸਕਦਾ।
ਅਕਾਲੀ ਨਹੀਂ ਆ ਸਕਦੇ। ਅੱਛਾ, ਠੀਕ ਹੈ।
ਤਾਂ
ਕਿਵੇਂ ਜੀ?
ਢਿੱਡ ਭਰ ਕੇ ਉਹਦਾ ਅਕਾਲੀ ਦਲ ਦਾ।
ਤਾਂ
ਇਸ ਤੋਂ ਬਾਅਦ ਹੁਣ ਕੀ ਕਰਨਗੇ?
ਉਹ ਢਿੱਡ ਦਾ ਉਹਨਾਂ ਦਾ ਪਹਿਲੇ ਬਥੇਰਾ ਭਰਿਆ ਹੋਇਆ ਸੀ, ਜਣੇ ਉਹਨਾਂ ਦੀ ਬੇਵਾਹ ਹੋ ਗਈ।
ਨਹੀਂ ਬਾਪੂ।
ਢਿੱਡ ਦਾ ਉਹਨਾਂ ਦਾ ਪਹਿਲਾਂ ਕਿਹੜਾ ਢਿੱਡ ਹੋਣਾ ਸੀ?
ਹਾਂ।
ਢਿੱਡ ਦਾ ਉਹਨਾਂ ਦਾ ਪਹਿਲਾਂ ਹੀ ਬਥੇਰਾ ਭਰਿਆ ਹੋਇਆ ਸੀ।
ਠੀਕ ਆ।
ਜਣੇ ਹੁਣ ਉਹਨਾਂ ਦੀ ਡਿਫਾਲਟ ਜੀ ਹੁਣ ਜਣੇ ਉਹ ਆ ਨਹੀਂ ਸਕਦੇ। ਕਿਉਂ ਜਿੰਨੇ ਵੱਡੇ ਲੀਡਰ ਤੇ ਸਭ ਭੱਜ ਭੁੱਜ ਗਏ ਉਹਨਾਂ ਨਾਲੋਂ। ਢੀਂਡਸਾ ਵਗੈਰਾ ਹੋਰ ਜਿਹੜੇ ਭੁੰਡੜ ਭੰਡੜ ਵਰਗੇ ਸਭ ਉਹਨਾਂ ਨੂੰ ਟੁੱਟ ਟੁੱਟ ਗਏ।
ਇਹ ਜਿਹੜਾ ਪਿੰਡ ਆ, ਇਹ ਪਿੰਡ ਕਿੱਡਾ ਕਾ ਬਾਪੂ?
ਪਿੰਡ 'ਚ 40,000 ਵੋਟ ਹੈ।
40,000 ਵੋਟ, ਫਿਰ ਤਾਂ ਬਹੁਤ ਵੱਡਾ ਪਿੰਡ।
ਹਾਂ, ਵੱਡਾ ਹੀ ਹੈ।
ਤੇ ਇਹ ਫਿਰ ਬਾਪੂ ਪਿੰਡ ਬੰਨਿਆ ਕਿਵੇਂ ਗਿਆ ਆ? ਪਿੰਡ ਦਾ ਨਾਂ ਕਿਵੇਂ ਪਿਆ ਲੌਂਗੋਵਾਲ?
ਪਿੰਡ ਦੇ ਬਾਬੇ ਆਲੇ ਦਾ ਬੰਨਿਆ ਹੋਇਆ।
ਨਹੀਂ ਨਹੀਂ, ਇਹ ਕੋਈ ਦੱਸਿਆ ਹੋਊਗਾ ਬਜ਼ੁਰਗਾਂ ਨੇ ਕਿਵੇਂ ਇਹਦਾ ਨਾਂ ਬੰਨਿਆ
ਬਾਬੇ ਆਲੇ ਨੇ ਬੰਨਿਆ, ਇੰਨਾ ਕੁ ਪਤਾ ਵੀ ਉਹ ਐ ਨਹੀਂ ਪਤਾ ਵੀ ਕਿਵੇਂ ਬੰਨਿਆ।
ਠੀਕ ਹੈ।
ਬੰਨਿਆ ਬਾਬੇ ਆਲੇ ਦਾ ਹੋਇਆ।
ਪਿੰਡ ਇਹ ਪਹਿਲਾਂ ਕੈਂਬੋਵਾਲ ਸੀ ਜੀ।
ਕੈਂਬੋਵਾਲ।
ਹਾਂ। ਇੱਥੇ ਸੀ ਕੋਈ ਟੋਬਾ ਟਾਬਾ। ਉਹ ਝੋਟਾ ਆ ਕੇ ਇੱਥੋਂ ਲਿਬੜ ਕੇ ਵਗ ਗਿਆ ਪਾਣੀ ਦੇ ਹਿਸਾਬ ਨਾਲ, ਬਸ ਉਰੇ ਬਣ ਗਿਆ। ਅੰਦਰ ਲੱਗ ਗਿਆ। ਇਹ ਗੱਲ ਹੈ।
ਪਹਿਲਾਂ ਪਿੰਡਾਂ ਦੇ ਨਾਂ ਇਹੋ ਜਿਹੇ ਹੁੰਦੇ ਸੀ, ਹਨਾ?
ਕੈਂਬੋਵਾਲ, ਅਸਲ ਕੈਂਬੋਵਾਲ ਸੀ ਲੌਂਗੋਵਾਲ ਦਾ ਨਾਂ। ਲੌਂਗੋਵਾਲ ਦਾ ਹੁਣ ਸਾਨੂੰ ਇੰਨਾ ਪਤਾ ਨਹੀਂ ਵੀ ਕੀ ਕਿਵੇਂ ਵੱਜਿਆ।
ਤੁਹਾਡਾ ਕੀ ਨਾਮ ਬਾਪੂ ਜੀ? ਪਹਿਲਾਂ ਪੁਰਾਣੇ ਟਾਈਮ ਤੇ ਨਾਂ ਵੀ ਹੋਰ ਹੁੰਦੇ ਸੀਗੇ, ਜਿਵੇਂ ਮੁਖਤ ਸਿੰਘ, ਮੁਖਤਿਆਰ ਸਿੰਘ, ਹੁਣ ਤਾਂ ਨਾਂ ਹੀ ਮੁਖੀ ਸਿੰਘ ਰਹਿ ਗਏ, ਨਿੱਕੇ ਨਿੱਕੇ ਰਹਿ ਗਏ। ਤੁਹਾਡਾ ਕੀ ਨਾਮ ਆ?
ਸਾਡਾ ਨਾਮ ਭੂਰਾ ਸਿੰਘ ਹੈ ਜੀ। ਹੁਣ ਤਾਂ ਪਹਿਲਾਂ ਤਾਂ ਕਿਸੇ ਨੂੰ ਰੂੜੀ, ਕਿਸੇ ਨੂੰ ਭੱਠਾ, ਕਿਸੇ ਨੂੰ ਇਹ ਜਿਹੇ ਨਾਂ ਤੇ।
ਹੁਣ ਤਾਂ
ਹੁਣ ਤਾਂ ਨਾ ਜੀ, ਬਿੱਟੂ, ਫਿੱਟੂ, ਫਲਾਣਾ, ਟੈਂਕੂ ਮੈਂਕੂ, ਇਹੋ ਜਿਹੇ ਨਾਂ ਹੋ ਗਏ।
ਸਿੰਘ ਵੀ ਨਾਂ ਨਹੀਂ
ਹੁਣ ਤਾਂ ਬਾਪੂ ਨਹੀਂ ਕਹਿੰਦਾ ਕੋਈ।
ਬਾਪੂ ਨਹੀਂ ਕਹਿੰਦੇ?
ਨਾ, ਅੰਕਲ ਆਹੀ ਨਾਂ ਚੱਲਦਾ, ਅੰਕਲ ਜੀ, ਫਲਾਣਾ ਜੀ, ਪਤਾ ਹੀ ਨਹੀਂ ਲੱਗਦਾ ਵੀ ਕੀ ਬੋਲਦਾ ਬੰਦਾ।
ਵਿਆਹ ਕਿਹੜੇ ਸੰਨ 'ਚ ਹੋਇਆ ਸੀ ਬਾਬਾ ਜੀ ਤੁਹਾਡਾ?
ਸਾਡਾ ਵਿਆਹ ਨੂੰ 52 ਸਾਲ ਹੋ ਗਏ, ਸੰਨ ਦਾ ਪਤਾ ਨਹੀਂ।
ਹੁਣ 52 ਸਾਲ ਹੋ ਗਏ। ਠੀਕ ਹੈ। ਫਿਰ ਬੇਬੇ ਹੈਗੀ ਆ ਹੁਣ?
ਮੇਰੇ ਘਰ ਨੇ? ਹਾਂ।
ਹੈਗੀ ਆ? ਠੀਕ ਹੈ। ਇੱਥੇ ਕਿੰਨੇ ਵਜੇ ਆ ਜਾਂਦੇ ਹੋ?
ਉਰੇ ਤਾਂ ਗੋਡੇ ਦੁਖਦੇ ਨੇ, ਤੜਕੇ ਆ ਜਾਂਦੇ ਆ।
ਅੱਛਾ, ਠੀਕ ਹੈ।
ਗੋਡੇ ਜਿਹੜੇ ਆ, ਆਹ ਥਾਂ ਨੇ, ਇਹ ਦੁਖਦੇ ਨੇ, ਤੁਰਿਆ ਨਹੀਂ ਜਾਂਦਾ।
ਠੀਕ ਹੈ। ਤੇ ਤੁਸੀਂ ਇੱਧਰ ਆ ਜਾਂਦੇ ਹੋ?
ਹਾਂ, ਘਰੇ ਬਹੂਆਂ ਹੈਗੀਆਂ, ਪਰਿਵਾਰ ਹੈਗਾ।
ਤੇ ਫਿਰ ਬੇਬੇ ਨਹੀਂ ਲੜਦੀ ਲੁੜਦੀ ਵੀ ਸਾਰੀ ਉਮਰ ਕੰਮ ਕਾਰ ਕੀਤਾ, ਹੁਣ ਬਹਿ ਜਾ, ਗੱਲਾਂ ਬਾਤਾਂ ਕਰਦੇ ਆ, ਦੁੱਖ ਸੁੱਖ ਕਰਦੇ ਆ?
ਬੈਠੇ ਆ।
ਅੱਛਾ, ਬੇਬੇ।
ਉਰੇ ਬੈਠੇ ਆ, ਸਾਰੀ ਰਾਤ ਬੈਠਣ ਦੀਆਂ।
ਜਦੋਂ ਵਿਆਹ ਹੋਇਆ ਸੀ ਬਾਪੂ, ਜਿਵੇਂ ਹੁਣ ਤਾਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਬਰਾਤਾਂ ਜਾਂਦੀਆਂ, ਉਦੋਂ ਕਾਹਤੇ ਬਰਾਤ ਗਈ ਸੀ ਤੁਹਾਡੀ?
ਬੱਸ ਤੇ।
ਬੱਸ ਤੇ। ਕਿੰਨੇ ਕੁ ਬੰਦੇ ਗਏ ਸੀ ਬਰਾਤ ਤੇ?
ਬਰਾਤ ਤੇ ਸਾਡਾ ਸ਼ਰੀਕਾ ਬਹੁਤ ਜ਼ਿਆਦਾ ਹੈ, ਬਰਾਤ ਸਾਡੀ ਬਹੁਤ ਹੁੰਦੀ।
ਕੋਈ 300, 400, 500, ਕਿੰਨਾ ਬੰਦਾ ਗਿਆ?
ਨਾ, ਉਦੋਂ ਦਾ ਤਕਰੀਬਨ 100 ਕੁ ਬੰਦੇ ਸੀ।
100 ਕੁ ਬੰਦਾ ਹੀ ਸੀ।
ਹੁਣ ਤਾਂ ਜਣੇ ਵੱਧ ਹੋ ਜਾਂਦੇ ਨੇ, ਉਦੋਂ ਸ਼ਰੀਕੇ ਦੇ ਹਿਸਾਬ ਨਾਲ ਬੰਦੇ ਵੱਧ ਹੀ ਤੇ। ਸਾਡੇ ਦੋ ਲਾਣੇ ਵੱਡੇ ਤੇ, ਇੱਕ ਇਹਨਾਂ ਦਾ, ਇੱਕ ਸਾਡਾ।
ਕੀ ਕੀ ਦਿੱਤਾ ਦੁੱਤਾ ਸੀ? ਜਿਵੇਂ ਹੁਣ ਤਾਂ ਅੱਗੋਂ ਮੋਟਰਸਾਈਕਲ ਮੰਗ ਲੈਂਦੇ ਆ, ਉਦੋਂ ਕੀ ਦਿੱਤਾ ਸੀ ਤੁਹਾਨੂੰ?
ਘੜੀ, ਰੇਡੂਆ, ਸਾਈਕਲ।
ਘੜੀ ਤੇ ਰੇਡੂਆ, ਸਾਈਕਲ।
ਹਾਂ, ਤਿੰਨੇ ਚੀਜ਼ਾਂ।
ਤੇ ਚਾਅ ਕਿੰਨਾ ਕੁ ਫਿਰ ਬਾਪੂ ਹੋਇਆ ਜਦੋਂ ਉਹਨਾਂ ਨੇ ਚੀਜ਼ਾਂ ਦਿੱਤੀਆਂ ਇਹ, ਨਾਲੇ ਫਿਰ ਵਿਆਹ ਹੋ ਗਿਆ ਤੁਹਾਡਾ?
ਉਹ ਸਾਈਕਲ ਪਿਆ ਹੈ ਜੀ।
ਸਾਈਕਲ ਤੇ ਰੇਡੂਆ ਲਾ ਕੇ ਜਾਂਦਾ ਹੁੰਦਾ ਸੀ ਸਹੁਰੀਂ।
ਤੇ ਫਿਰ ਬਾਪੂ ਗੀਤ ਗੂਤ ਵੀ ਸੁਣਦੇ ਹੋਵੋਗੇ ਹਨਾ ਰੇਡੀਓ ਤੇ ਫਿਰ?
ਗੀਤ ਤਾਂ ਉਦੋਂ ਸਿੱਧੇ ਸਾਦੇ ਹੀ ਤੇ, ਕੋਈ ਬਾਹਲੇ ਗੰਦੇ ਗੀਤ ਨਹੀਂ ਤੇ। ਜਿਵੇਂ ਹੁਣ ਗੰਦ ਬੰਨ੍ਹਦੇ ਨੇ ਰੇਡੂਏ, ਉਹ ਉਦੋਂ ਗੰਦ ਨਹੀਂ ਮਰਦੇ।
ਕਿਉਂ ਬਾਪੂ, ਚਮਕੀਲਾ ਤਾਂ ਉਹਨਾਂ ਟਾਈਮਾਂ 'ਚ ਵੀ ਹੋਊਗਾ?
ਨਾ।
ਤੁਹਾਡੇ ਵਾਲੇ 'ਚ ਹੈ ਨਹੀਂ ਸੀ?
ਚਮਕੀਲਾ ਸਾਡੇ ਉੱਥੇ ਆਏ ਸੀ, ਉਦੋਂ ਮੁੜ ਕੇ ਨਹੀਂ ਆਏ।
ਦੇਖਿਆ ਜੀ ਤੁਸੀਂ?
ਉਦੋਂ ਚਿਰ ਬਾਅਦ ਆਇਆ।
ਉਦੋਂ ਬਹੁਤ ਚਿਰ ਮਗਰੋਂ ਆਹ ਥਾਈ ਚ ਆਏ ਸੀ, ਆਹ ਮਗਰੀ। ਉਹਦੇ ਕੁੜੀ ਦੇ ਵਿਆਹ ਚ ਆਏ ਸੀ।
ਦੇਖਿਆ ਜੀ ਤੁਸੀਂ ਫਿਰ?
ਹਾਂ, ਦੇਖਿਆ, ਵਧੀਆ।
ਸੁਣਿਆ ਸੀ ਉਹਦਾ ਗਾਣਾ?
ਹੈਂ?
ਗਾਣੇ ਗੁਣੇ ਸੁਣੇ ਸੀ ਉਹਦੇ?
ਗਾਣੇ ਉਹ ਐਂ ਕਹਿੰਦੇ, ਕਹਿੰਦਾ ਮੇਰੇ ਘਰ ਵਾਲੀ ਦਾਸ ਆ, ਕਹਿੰਦਾ ਉਹ ਨਿੱਕਾ ਨਿਆਣਾ ਹੋ ਕੇ ਹਟਿਆ ਨਹੀਂ, ਕਹਿੰਦੀ ਹੋਣ ਵਾਲਾ ਕਹਿੰਦੀ।
ਅੱਛਾ, ਉਦੋਂ ਆਇਆ ਸੀ।
ਹਾਂ।
ਠੀਕ ਹੈ। ਤੇ ਫਿਰ ਬਾਪੂ, ਹੁਣ ਦੇ ਸਮੇਂ 'ਚ ਤੇ ਪਹਿਲਾਂ ਵਾਲੇ ਸਮੇਂ 'ਚ ਫਰਕ ਕਿੰਨਾ ਕੁ ਆ?
ਬਹੁਤ ਜ਼ਿਆਦਾ ਫਰਕ।
ਬਾਪੂ, ਜਿਵੇਂ ਹੁਣ ਮੁੰਡੇ ਆ, ਬਾਈ ਤੁਹਾਡਾ ਵਿਆਹ ਹੋਇਆ?
ਹਾਂ ਬਾਈ।
ਅੱਜ ਜਿਵੇਂ ਬਾਈ ਦਾ ਵਿਆਹ ਹੋਇਆ ਵਾ, ਹੁਣ ਵਾਲੇ ਮੁੰਡੇ ਤਾਂ ਬਾਈ ਘਰ ਵਾਲੀ ਨੂੰ ਘੁਮਾਉਣ ਲੈ ਕੇ ਜਾਂਦੇ ਆ ਹਨੀਮੂਨ ਤੇ, ਤੁਸੀਂ ਲੈ ਕੇ ਗਏ ਸੀ?
ਹਾਂ ਬਾਈ, ਲੈ ਕੇ ਜਾਂਦੇ।
ਕਿੱਥੇ ਲੈ ਕੇ ਗਏ ਸੀ?
ਉਰੇ ਇੱਧਰ ਨੈਣਾ ਦੇਵੀ ਕਨੀ ਮੱਥਾ ਟੇਕਣ, ਨਾਲੇ ਘੁੰਮ ਕੇ ਆ ਗਏ ਆਨੰਦਪੁਰ ਸਾਹਿਬ।
ਮੱਥੇ ਦਾ ਮੱਥਾ ਹੋ ਗਿਆ।
ਹਾਂ, ਆਨੰਦਪੁਰ ਸਾਹਿਬ।
ਕਿਆ ਬਾਤ ਹੈ।
ਉੱਥੇ ਗਏ ਸੀ।
ਨਾਲੇ ਦਰਸ਼ਨ ਕਰੇ ਆਂਦੇ ਮਹਾਰਾਜ।
ਹਾਂ, ਨਾਲੇ।
ਤੇ ਬਾਪੂ ਜੀ, ਤੁਸੀਂ ਕਿੱਥੇ ਘੁਮਾਉਣ ਲੈ ਕੇ ਗਏ ਸੀ? ਬਾਈ ਤਾਂ ਕਹਿੰਦਾ ਮੈਂ ਉੱਧਰ ਗਿਆ ਸੀ ਪਹਾੜਾਂ 'ਚ।
ਅਸੀਂ ਨਹੀਂ ਗਏ।
ਤੇ ਬੇਬੇ ਜੀ ਨੇ ਜਿੱਦ ਜੁੱਦ ਨਹੀਂ ਕੀਤੀ, ਭਾਈ ਮੈਨੂੰ ਲੈ ਕੇ ਚੱਲ ਆਪਦੇ ਸਾਈਕਲ?
ਕੋਈ ਉਹਨੂੰ ਜਿੱਦ ਨਹੀਂ ਕੀਤੀ ਜੀ।
ਉਹ ਤਾਂ ਕੇਰਾਂ ਆ ਕੇ ਮਹੀਨਾ ਮਹੀਨਾ, ਦੋ ਦੋ ਮਹੀਨੇ ਆਉਂਦੀਆਂ ਨਹੀਂ ਤੀਆਂ। ਪੇਕੇ ਬੈਠੇ ਰਹਿੰਦੀਆਂ।
ਰੁੱਸ ਰੁੱਸ ਕੇ ਜਾਂਦੀ ਸੀ ਤੁਹਾਡੇ?
ਊਈਂ।
ਅੱਛਾ।
ਉਦੋਂ ਤਕਰੀਬਨ ਇਹੋ ਜਿਹੇ ਜ਼ਮਾਨੇ ਹੁੰਦੇ।
ਤੇ ਬਸ, ਤੇ ਬਾਪੂ ਜੀ ਲੱਗ ਜਾਂਦਾ ਸੀ ਫਿਰ ਮਹੀਨਾ ਦੋ ਦੋ ਮਹੀਨੇ?
ਹਾਂ, ਉਦੋਂ ਤਾਂ ਬੰਦੇ ਦਾ ਜੀ ਲੱਗਦਾ ਸੀ।
ਹੁਣ ਕਿਉਂ ਨਹੀਂ ਲੱਗਦਾ?
ਹੁਣ ਤਾਂ ਹਾਲਾਤ ਖਰਾਬ ਹੋ ਗਏ, ਹੁਣ ਤਾਂ ਬਹੁਤ ਜ਼ਿਆਦਾ।
ਗੱਲ ਹੋਰ ਹੈ ਜਿਹੜੀ ਹੁਣ ਗੱਲ ਹੈ।
ਤੁਹਾਡਾ ਕਦੋਂ ਵਿਆਹ ਹੋਇਆ ਸੀ?
ਮੇਰਾ ਇਹ ਤੋਂ ਬਸ ਪਹਿਲਾਂ ਹੋਇਆ ਸੀ, ਮੇਰਾ ਹੋਇਆ ਸੀਗਾ 63 ਚ।
ਵਿਆਹ ਵਾਲੇ ਦਿਨ ਜਿਵੇਂ ਕੱਲ੍ਹ ਨੂੰ ਬਰਾਤ ਜਾਣੀ ਹੋਵੇ ਤਾਂ ਵਿਆਹ ਤੋਂ ਇੱਕ ਦਿਨ ਪਹਿਲਾਂ ਚਾਅ ਕਿੰਨਾ ਕੁ ਸੀਗਾ ਤੁਹਾਨੂੰ?
ਮੈਨੂੰ ਕਾਹਦਾ ਚਾਅ ਸੀ, ਮੈਨੂੰ ਤਾਂ ਕਿਸੇ ਦੇ ਘਰੇ ਬਿਠਾਤਾ ਨਵ੍ਹਾ ਕੇ, 11 ਰੁਪਈਏ ਬਣੇ ਤੇ ਮੈਨੂੰ 11 ਮੈਥੋਂ ਖੋਹ ਲਏ ਤੇ।
ਅੱਛਾ, ਇੰਨਾ ਕੀ ਹੋਇਆ? ਠੀਕ ਆ।
ਫਿਰ ਮੈਂ ਕਿਸੇ ਤੋਂ ਊਂ ਲੈਣੇ ਤੇ, ਇੰਜਣ ਚਲਾਉਂਦੇ 2 ਰੁਪਈਏ ਘੰਟੇ ਤੇ, ਉਹ ਤੋਂ 40 ਰੁਪਈਏ ਫੜੇ।
ਠੀਕ ਹੈ। ਤੇ ਵਿਆਹ ਵਾਲੇ ਦਿਨ ਜਿਵੇਂ ਹੁਣ ਤਾਂ ਪੱਗਾਂ ਪੁੱਗਾਂ ਬੰਨ੍ਹਦੇ ਆ, ਸ਼ੇਰਵਾਨੀਆਂ ਪਾਉਂਦੇ, ਤੁਸੀਂ ਕੀ ਪਾਇਆ ਸੀ ਵਿਆਹ ਵਾਲੇ ਦਿਨ?
ਅਸੀਂ ਤਾਂ, ਸਾਨੂੰ ਤਾਂ ਪਤਾ ਹੀ ਨਹੀਂ ਵੀ ਕੀ ਪਾਇਆ ਸੀ। ਜਿਹੇ ਜਿਹੇ ਮਾਂ ਪਿਓ ਨੇ ਦਿੱਤੇ, ਤਾਂ ਮਾਂ ਪਿਓ ਦੇ ਇਖਤਿਆਰ ਸੀ। ਨਾ ਬਹੂ ਨੂੰ ਲੈਣ ਜਾਣ ਦੇਣਾ, ਨਾ ਉਹ ਕਰਨਾ, ਉਹਨਾਂ ਦੇ ਹੁਕਮ ਨਾਲ ਲਿਆਉਣੀ ਨਹੀਂ ਸੀ।
ਤੇ ਲਿਆਉਣੀ ਹੈ।
ਕਿਵੇਂ ਜੀ?
ਜਿੱਦੇ ਬੁੜੇ ਨੇ ਤੇ ਬੁੜੀ ਨੇ ਕਹਿ ਤਾ, ਉਦੇ ਲਿਆਉਣੀ, ਨਹੀਂ ਜਾਣਾ ਨਹੀਂ।
ਠੀਕ।
ਚਾਹੇ 6 ਮਹੀਨੇ ਨਾ ਕਹਿਣ, ਚਾਹੇ ਸਾਲ ਨਾ ਕਹਿਣ, ਬੈਠੀ ਰਹੇ।
ਨਾ ਬਹੂ ਦੇ ਇਖਤਿਆਰ ਤੀ ਵੀ ਮੈਂ ਪਿਲਸਣ ਕਰਨੀ ਹੈ, ਕੀ ਕਰਨੀ ਹੈ, ਨਾ ਮੁੰਡੇ ਦੇ ਇਖਤਿਆਰ ਤੀ। ਮੁੰਡਾ ਖੇਤ ਨੂੰ ਵਗ ਜਾਂਦਾ ਸੀ, ਬਹੂ ਘਰੇ ਕੰਮ ਕਰੀ ਜਾਂਦੀ ਸੀ। ਜੇ ਬੁੜਾ ਬੁੜੀ ਕਹਿੰਦੇ ਵਗ ਜਾਂਦੇ, ਨਹੀਂ ਬਸ ਰਾਮ ਰਾਮ।
ਨਹੀਂ ਤਾਂ ਬੈਠੇ ਤੇ ਬਾਪੂ ਹੁਣ ਕਿਵੇਂ, ਹੁਣ ਤਾਂ ਫਿਰ ਹਾਲਾਤ ਹੋਰ ਹੀ ਹੋਏ ਪਏ ਆ।
ਹੁਣ ਤਾਂ ਬਹੁਤ ਜ਼ਿਆਦਾ ਵਿਗੜੇ ਪਏ ਨੇ। ਹੁਣ ਤਾਂ ਮੁੰਡਿਆਂ ਦੇ ਵੀ, ਕੁੜੀਆਂ ਦੇ ਵੀ ਲਾ ਲਓ ਹਿਸਾਬ ਨੂੰ। ਹੁਣ ਨਾ ਤਾਂ ਕੋਈ ਕੁੜੀ ਪੁੱਛਦੀ ਹੈ ਵੀ ਮੈਂ ਵਿਆਹ ਕਰਾਉਣਾ ਹੈ, ਆਇਆ ਨਾ ਮੁੰਡੇ ਨੂੰ ਤਾਂ ਲੋੜ ਹੀ ਨਹੀਂ ਪੁੱਛਣ ਦੀ।
ਬਾਪੂ, ਜਿਵੇਂ ਹੁਣ ਹੋਣ ਵਾਲੇ ਟਾਈਮਾਂ ਦੀ ਗੱਲ ਕਰੀਏ, ਹੁਣ ਤਾਂ ਵਿਆਹਾਂ 'ਚ ਬਹੁਤ ਖਰਚੇ ਹੁੰਦੇ ਆ ਤੇ ਇੱਕ ਦਿਨ ਦੇ ਵਿੱਚ 10-10 ਲੱਖ ਰੁਪਈਆ ਲੱਗ ਜਾਂਦਾ। ਤੁਹਾਡੇ ਵਿਆਹ ਤੇ ਕਿੰਨਾ ਖਰਚਾ ਆਇਆ ਸੀ?
ਸਾਡੇ ਵਿਆਹ 'ਚ 600 ਨੂੰ ਤੋਲਾ ਸੋਨਾ ਸੀ।
600 ਨੂੰ ਤੋਲਾ?
ਹਾਂ। ਇਹ ਯਾਦ ਹੈ, ਹੋਰ ਕੱਪੜੇ ਲੀੜੇ ਦਾ ਨਹੀਂ ਪਤਾ।
ਠੀਕ।
ਇਹਦਾ ਵੀ ਐਂ ਯਾਦ ਹੈ ਵੀ 600 ਨੂੰ ਤੋਲੇ ਦਾ ਹਿਸਾਬ ਦਿੱਤਾ। ਗਾਹਾਂ ਗੱਲ ਹੈ।
ਤਾਂ ਆ ਜਾਓ, ਇੱਧਰ ਵੀ ਗੱਲਬਾਤ ਕਰ। ਬਾਪੂ ਜੀ, ਸਤਿ ਸ਼੍ਰੀ ਅਕਾਲ। ਬਾਪੂ ਜੀ, ਕਿਵੇਂ ਹੋ?
ਚੜ੍ਹਦੀ ਕਲਾ ਜੀ।
ਤੇ ਇਹ ਤੁਸੀਂ ਵੀ ਸੁਣਾ ਦਿਓ ਆਪਦੇ ਵਿਆਹ ਦੀ ਗੱਲ ਗੁੱਲ।
ਵਿਆਹ ਠੀਕ ਹੈ, ਵਧੀਆ ਹੋ ਗਿਆ ਸੀਗਾ। ਆਹੀ ਬਰਾਤ ਹੋ ਗਈ ਸੀਗੀ।
ਰੌਲੇ ਰੱਪੇ ਤੋਂ ਬਿਨਾਂ ਹੋ ਗਏ, ਜਿਵੇਂ ਲੜਾਈਆਂ ਲੜੂਈਆਂ ਹੁੰਦੀਆਂ।
ਜਮਾਂ।
ਉਦੋਂ ਬਾਪੂ ਵਿਆਹਾਂ 'ਚ ਦਾਰੂ ਦੂਰੂ ਕਿੰਨੀ ਕੁ ਪੀਂਦੇ ਹੁੰਦੇ ਸੀ?
ਬਥੇਰੀ ਚੱਲਦੀ ਸੀ, ਨਚਾਰ ਬਥੇਰੇ ਚੱਲਦੇ ਸੀਗੇ।
ਜਿੰਨਾ ਕੁੱਟ ਲੈਂਦੇ ਕਿਸੇ ਨੂੰ ਕੋਈ ਥਾਣੇ ਟੱਪੇ ਨਹੀਂ।
ਕਿਵੇਂ ਜੀ?
ਕਿਸੇ ਨੂੰ ਕੁੱਟ ਲੈਂਦੇ, ਥਾਣੇ ਟੱਪੇ ਨਹੀਂ ਜਾਂਦੇ ਸੀ, ਬਸ।
ਹੁਣ ਤਾਂ ਬਾਪੂ ਵਿਆਹਾਂ 'ਚ ਦਾਰੂ ਬਹੁਤ ਚੱਲ, ਡਾਂਸਰਾਂ ਨਾਲ ਹੀ ਲੜ ਪੈਂਦੇ ਆ ਲੋਕੀ, ਹਨਾ?
ਤਾਂ ਇਹ ਤਾਂ ਹੈ ਹੀ ਹੈ।
ਠੀਕ ਹੈ। ਤੇ ਫਿਰ
ਦਾਰੂ ਤਿੰਨ ਬੰਦਿਆਂ ਨੂੰ ਬੋਤਲ ਦਿੰਦੇ ਹੁੰਦੇ।
ਅੱਛਾ, ਤਿੰਨ ਬੰਦਿਆਂ ਨੂੰ।
ਬਾਹਲੇ ਆਮ ਨਹੀਂ ਦਿੰਦੇ ਤੇ।
ਬਾਗੋ ਬਾਗ ਤੇ।
ਜਿਵੇਂ ਤਿੰਨ ਜਣਿਆਂ ਨੂੰ ਬੋਤਲ ਦੇਤੀ, ਉਹ ਤਿੰਨ ਜਣੇ ਸਮਝ, ਚਾਹੇ ਉਹਦੇ ਨਾਲ ਸਾਰ ਲੈਂਦੇ, ਚਾਹੇ ਮੁਕਾ ਲੈਂਦੇ, ਬੋਤਲ ਮਾਲਕ ਨੇ ਤਿੰਨਾਂ ਨੂੰ ਦੇਣੀ ਸੀ।
ਉਹ ਤਾਂ ਫਿਰ ਘਰ ਦੀ ਕੱਢੀ ਕੁੱਢੀ ਪਿਆਉਂਦੇ ਹੋਣਗੇ।
ਘਰ ਦੀ ਵੀ, ਅੱਛਾ, ਸਭ ਤੋਂ ਪਹਿਲਾਂ ਨਾਨਕੇ ਬੱਕਰਾ ਵੀ ਵੱਢਦੇ ਹੁੰਦੇ।
ਠੀਕ ਆ।
ਜੰਨ 'ਚ ਜਾ ਕੇ। ਉਹ ਨਾਨਕੇ ਵੱਢਦੇ ਹੁੰਦੇ।
ਠੀਕ ਹੈ। ਬਾਪੂ, ਤੁਸੀਂ ਲਾ ਲੈਂਦੇ ਆ ਪੈਗ ਪੁੱਗ?
ਹਾਂ, ਵਾਧੂ।
ਕਿੰਨੀ ਕੁ ਫਿਰ, ਕਿੰਨੀ ਕੁ ਪੀ ਲੈਂਦੇ ਹੋ?
ਦਾਰੂ ਦਾ ਤਾਂ ਮੇਰੇ ਤਾਂ ਸਾਹ ਨਹੀਂ ਕੋਈ।
ਜੀ।
ਮੈਂ ਤਾਂ ਕਿੰਨੀ ਪੀ ਲਾਂ, ਨਾ ਤਾਂ ਮੈਂ ਡਿੱਗਾਂ। ਪੀਨਾ ਮੈਂ ਮੰਜੇ ਤੇ ਜਾ ਕੇ।
ਫੌਜੀ ਫੂਜੀ ਤਾਂ ਨਹੀਂ ਰਹੇ, ਉਹੀ ਡਿਸਿਪਲਿਨ ਚ ਪੀਂਦੇ ਹੁੰਦੇ ਆ ਵੈਸੇ ਤਾਂ।
ਮੇਰਾ ਪੋਤਾ ਹੈ ਫੌਜੀ।
ਅੱਛਾ, ਠੀਕ ਹੈ। ਫਿਰ ਤਾਂ ਉਹ ਦੂਜੀ ਆਉਂਦੀ ਹੋਣਾ ਫੌਜ ਵਾਲੀ।
ਉਹਨੇ ਲਿਆ ਕੇ ਦਿੱਤੇ ਪੰਜ ਛੇ ਬੋਤਲਾਂ। ਥੋੜ੍ਹੇ ਦਿਨਾਂ ਦੀ ਛੁੱਟੀ ਆਈ ਸੀ, ਹੁਣ ਆਊਗਾ ਉਹ, ਕਹਿੰਦਾ ਬਾਪੂ ਹੁਣ ਪੇਟੀ ਤੇ ਆਉਂਦੇ ਨੂੰ।
ਬਾਪੂ, ਪੋਤੇ ਨਾਲ ਕਿੰਨਾ ਕੁ ਪਿਆਰ ਆ? ਕਿਉਂਕਿ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ।
ਮੈਂ ਕਹਿੰਦਾ ਜਿੱਦਣ ਉਹ ਗਿਆ, ਉਹਨੂੰ 2 ਮਹੀਨੇ ਹੋ ਗਏ, ਮੇਰਾ ਜੀਅ ਨਹੀਂ ਲੱਗਦਾ।
ਪੋਤੇ ਤੋਂ ਬਿਨਾਂ ਹੈ। ਤੇ ਉਹ ਵੀ ਦੇਖਦਾ ਹੋਊਗਾ, ਉਹਦੇ ਲਈ ਕੋਈ ਗੱਲ ਕਹਿ ਦਿਓ।
ਉਹ ਫੋਨ ਕਰਦਾ ਰੋਜ਼ ਡੇਲੀ। ਚਾਹੇ ਤਾਂ ਹੁਣ ਆ ਜੇ, ਚਾਹੇ 2-2:30 ਵਜੇ ਆ ਜੇ। ਉਦੋਂ ਜਵਾਕ ਮੈਨੂੰ ਫੜਾ ਦਿੰਦੇ ਨੇ, ਉਹਦੇ ਨਾਲ ਗੱਲਬਾਤ ਮੈਂ ਝੱਟ ਕਰ ਲੈਂਦੇ। ਇੱਕ ਉਹ ਕਹਿੰਦਾ ਵੀ ਮੈਂ ਤੇਰੇ ਗੋਡੇ ਪਵਾ ਕੇ ਆਊਂ ਜਿੱਦਾਂ ਹੁਣ ਆਇਆ। ਮੈਂ ਉਹਨੂੰ ਕਿਹਾ, ਮੈਂ ਮੇਰੇ ਗੋਡੇ ਤਾਂ ਦੁਖ ਰਹੇ ਆ, ਪਾਂਥੀ ਮਾਰੀ ਬੈਠਾ, ਮੇਰੇ ਤਾਂ ਸਕੜੰਜਾ ਨਹੀਂ ਕੰਮ ਕਰਦੀਆਂ।
ਬਾਪੂ, ਜਿਹੜੇ ਪੁਰਾਣੇ, ਤੁਹਾਡੇ ਤੋਂ ਵੀ ਪੁਰਾਣੇ ਹੋਣਗੇ, ਉਹਨਾਂ ਦੇ ਗੋਡੇ ਗੁੱਡੇ ਕਿਉਂ ਨਹੀਂ ਦੁਖਦੇ ਜੀ?
ਉਦੋਂ ਖੁਰਾਕਾਂ ਖਰੂਕਾਂ ਦਾ ਫਰਕ ਨਹੀਂ ਸੀ, ਤਾਂ ਪਾਣੀ ਨੇ ਮਾਰਿਆ।
ਅੱਛਾ।
ਜਿਹੜਾ ਸਾਡੇ ਪਾਣੀ ਦਾ ਸੀ ਨਾ ਮੂਹਰੇ ਟੂਟੀਆਂ ਦਾ, ਅਸੀਂ ਤਾਂ ਉਹਨੇ ਮਾਰਿਆ। ਜਿਹੜੇ ਸਾਡੇ ਖੇਤਾਂ 'ਚ ਲੋਕ ਰਹਿੰਦੇ ਨੇ, ਤਕਰੀਬਨ ਬਹੁਤ ਹੀ ਘੱਟ ਪੂਰਾ।
ਹਲ ਵਾਹੁਣ ਵਾਲੇ ਦੇ ਗੋਡੇ ਕਦੇ ਨਹੀਂ ਦੁਖਦੇ। ਤੁਰਦੇ ਤੁਰਦੇ।
ਵਾਹਿਆ ਹਲ?
ਹਾਂ ਬਾਈ।
ਤੁਹਾਡੇ ਨਹੀਂ ਦੁਖਦੇ?
ਨਾ, ਜਮੇ ਹੀ ਨਹੀਂ, ਮੈਂ ਤਾਂ ਪੈਰਾਂ ਭਾਰ ਬਹਿ ਕੇ ਰੋਟੀ ਖਾਨਾ ਹੁਣ ਵੀ। ਠੀਕ। ਹੁਣ ਵੀ ਪੈਰਾਂ ਭਾਰ ਬਹਿ ਕੇ ਖਾਨਾ।
ਬਾਪੂ, ਕਿੰਨੇ ਬੱਚੇ ਸੀ?
ਦੋ ਮੁੰਡੇ ਨੇ, ਇੱਕ ਕੁੜੀ ਸੀ। ਵਿਆਹੇ ਹੋਏ।
ਉਹ ਸੈੱਟ ਆ ਵਧੀਆ? ਆ ਜਾਓ, ਆਪਾਂ ਹੋਰ ਵੀ ਇੱਧਰ ਗੱਲਬਾਤ ਕਰਦੇ ਆਂ। ਇੱਧਰ ਬਾਬਾ ਜੀ ਬੈਠੇ ਆ। ਬਾਬਾ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਜੀ। ਬਾਬਾ ਜੀ, ਸਤਿ ਸ੍ਰੀ ਅਕਾਲ।
ਨਾ, ਮੈਂ ਤਾਂ ਕਰ ਨਹੀਂ ਸਕਦਾ, ਇਹਨਾਂ ਨੂੰ ਕਰਾ, ਇਹਨਾਂ ਨੂੰ ਕਰਾ।
ਉਹ ਬਾਪੂ ਜੀ।
ਉਹ ਨਹੀਂ, ਮੈਨੂੰ ਕੋਈ ਔੜਦੀ ਨਹੀਂ ਗੱਲ।
ਠੀਕ ਹੈ।
ਇਹਦਾ ਮੁੰਡਾ ਗੁਜ਼ਰ ਗਿਆ, ਕਰਨਾਈ ਸੀ।
ਅੱਛਾ।
ਇਹਦਾ ਮੁੰਡਾ ਗੁਜ਼ਰ ਗਿਆ।
ਬਾਪੂ ਜੀ, ਬਹਿ ਜਾਓ ਉੱਠ ਕੇ, ਸਤਿ ਸ੍ਰੀ ਅਕਾਲ ਹੀ ਕਰ ਦਿਓ ਭਾਵੇਂ।
ਮੈਂ ਕਹਿੰਦਾ ਕੋਈ ਗੱਲ ਆ, ਜਿਉਂਦੇ ਵਸਦੇ ਰਹੋ ਤੁਸੀਂ, ਇਹਨਾਂ ਦੀ।
ਸ਼ੁਕਰੀਆ ਬਾਪੂ ਜੀ, ਬਹੁਤ ਬਹੁਤ ਧੰਨਵਾਦ। ਇੱਧਰ ਗੱਲਬਾਤ ਕਰਦੇ ਆਂ। ਬਾਪੂ ਜੀ, ਸਤਿ ਸ੍ਰੀ ਅਕਾਲ।
ਭਾਈ ਇੱਧਰ ਹੀ।
ਬਾਈ, ਕਿਵੇਂ ਹੋ? ਠੀਕ ਹੋ?
ਵਧੀਆ ਵੀਰੇ, ਹਾਂਜੀ।
ਯਾਰ, ਇਹ ਸਾਰੇ ਵੱਡੀ ਉਮਰ ਦੇ ਆ। ਤੁਸੀਂ ਮੁੰਡੇ ਜਿਹੇ ਹੋ, ਖੜ੍ਹੇ ਜਿਹੇ ਵਾਲ ਕੀਤੇ ਇਹਨਾਂ 'ਚ ਬੈਠੇ ਹੋ, ਫਿਰ ਰਚਕ ਮਿਲ ਜਾਂਦੀ ਆ?
ਬਹੁਤ ਬਹੁਤ ਜੀ, ਹਾਂ।
ਕਿਵੇਂ ਜੀ?
ਇੱਕ ਬੁੜੇ ਦੀ ਲਾ ਦੀਆਂ ਸਾਰੇ।
ਠੀਕ ਆ। ਫਿਰ ਤਾਂ ਬਾਪੂ ਝੇਡਾ ਝੂਡਾ ਵੀ ਬਹੁਤ ਕਰਦੇ ਹੋਵੋਗੇ ਇੱਕ ਦੂਜੇ ਨੂੰ।
ਬੜੀਆਂ, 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 ਬੜੀਆਂ ਕਰਦੇ ਆ ਆਪ ਚ ਜਵਾਕ ਨੇ ਸਾਡੇ।
ਵੱਧ ਕੌਣ ਕੱਢਦਾ?
ਗਾਲਾਂ ਵਾਲਾ ਉਰੇ ਹੈ ਹੀ ਨਹੀਂ ਕੋਈ, ਉਹ ਗਿਆ ਹੋਇਆ।
ਨਹੀਂ, ਹੋਊਗਾ ਕੋਈ ਨਾ ਕੋਈ ਬੰਦਾ ਜਿਹੜਾ ਝੇਡਾਂ ਬਾਹਲੀਆਂ ਕਰਦਾ ਹੋਊਗਾ।
ਨਾ ਜੀ, ਏਡੇ ਝੇੜ ਨਹੀਂ। ਇਹ ਆਪ ਜੈਸੀ ਸਾਡੀ ਐ ਨਾ ਲਾ ਦੇ ਕਬੜੇ ਦੀਆਂ, ਸਾਡਾ ਖੂਨ ਇੱਕ ਹੈ।
ਠੀਕ ਹੈ। ਬਾਈ, ਵਿਆਹ ਹੋਇਆ ਤੁਹਾਡਾ?
ਹਾਂਜੀ, ਹੋ ਗਿਆ।
ਠੀਕ ਹੈ। ਇਹ ਕੀ ਕੀ ਸਿੱਖਿਆ ਫਿਰ ਇਹਨਾਂ ਤੋਂ? ਕੋਈ ਨਾ ਕੋਈ ਤਾਂ ਗੱਲ ਸਿੱਖੀ ਹੋਊਗੀ ਵੀ ਕਬੀਲਦਾਰੀ ਐਂ ਚਲਾਈ ਦੀ ਆ ਜਾਂ ਆਏਂ ਹੁੰਦਾ ਕਿ ਕੋਈ ਨਾ ਕੋਈ ਤਾਂ ਸਿੱਖਿਆ ਹੀ ਹੋਊਗਾ ਇਹਨਾਂ ਤੋਂ।
ਬਸ ਬੁੜੀਆਂ ਥੱਲੇ ਇਹ ਲੱਗਦੇ ਰਹੇ ਨੇ, ਤੀਵੀਆਂ ਥੱਲੇ ਅਸੀਂ ਲੱਗਦੇ ਹਾਂ।
ਬਾਪੂ, ਸੱਚੀ ਗੱਲ ਆ?
ਠੀਕ ਹੈ, ਪੱਕੀ ਗੱਲ ਹੈ, ਲੱਗਣਾ ਪੈਂਦਾ ਜੀ। ਘਰ ਉਹਨੇ ਚਲਾਉਣਾ ਹੈ। ਜੇ ਉਹ ਚੰਗੀ ਹੈ, ਜੇ ਤਾਂ ਦੇਖੋ ਘਰ ਵਾਲੀ ਚੰਗੀ ਹੈ ਤਾਂ ਤਾਂ ਜੂਨ ਵਧੀਆ ਹੋ ਜੂ, ਜੇ ਉਹ ਮਾੜੀ ਹੈ ਤਾਂ ਜੂਨ ਮਾੜੀ।
ਬੇਬੇ ਕਿੰਨੀ ਕੁ ਚੰਗੀ ਆ?
ਬਥੇਰੀ ਚੰਗੀ।
ਕੁੱਟਦੀ ਕੁੱਟਦੀ ਤਾਂ ਨਹੀਂ?
ਦੇਖ, ਲੜੇ ਬਿਨਾਂ ਇੱਕ ਦਿਨ ਨਹੀਂ ਸਾਰਦੇ, ਮੰਜਾ ਨਾਲ ਹੁੰਦਾ ਹੈ।
ਕਿਵੇਂ ਕਿਵੇਂ ਬਾਪੂ?
ਲੜੇ ਬਿਨਾਂ ਵੀ ਇੱਕ ਦਿਨ ਨਹੀਂ ਸਾਰਦੇ, ਮੰਜਾ ਵੀ ਕਦੇ ਪਰਾਂ ਨਹੀਂ ਡਾਹਿਆ।
ਨਾਲ ਹੁੰਦਾ ਮੰਜਾ।
ਮੇਰੇ ਦੋ ਐਕਸੀਡੈਂਟ ਹੋਏ ਨੇ, ਮੈਨੂੰ ਬਚਾਇਆ ਵੀ ਉਸੇ ਨੇ।
ਠੀਕ ਹੈ, ਰੱਬ ਵਰਗੀ ਆ।
ਰੱਬ ਵਰਗੀ ਹੈ। ਬਾਕੀ ਘਰੋਂ ਕੁਛ ਕਮਾਇਆ ਨਹੀਂ, ਦਾਣੇ ਨਹੀਂ ਸਿੱਟੇ ਮੁੱਠੀ।
ਆ ਜਾਓ।
ਬਣਾਇਆ ਜੋ ਵੀ ਕੀਤਾ।
ਚਟਨੀ ਨਾਲ ਖਾ ਲਿਆ, ਮੰਗ ਕੇ ਦਾਲ ਖਾ ਲਈ। ਉਹਨੇ ਕੱਪੜੇ ਆਪਦੀ ਭੈਣ ਦੇ ਪਾਏ ਨੇ, ਮੈਂ ਆਪਦੇ ਭਾਈਆਂ ਦੇ ਪਾਏ ਨੇ। ਮੇਰਾ 1972 ਚ ਐਕਸੀਡੈਂਟ ਤਕੜਾ ਹੋ ਗਿਆ ਸੀ, ਇੱਥੇ ਢਿੱਗ ਡਿੱਗ ਪਈ ਤੀ, ਤਿੰਨ ਮੁੰਡੇ ਮਰ ਗਏ ਤੇ ਦੋ ਅਸੀਂ ਬਚ ਗਏ ਸੀ। ਬਸ ਅਸੀਂ ਕੱਪੜੇ ਭੈਣ ਭਾਈਆਂ ਦੇ ਪਾ ਕੇ ਜ਼ਿੰਦਗੀ ਲੰਘਾਈ ਆ ਆਪਦੀ। ਹੁਣ ਬਹੁਤ ਵਧੀਆ।
ਠੀਕ ਆ, ਇੱਧਰ ਵੀ ਗੱਲ ਕਰਦੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਅੱਛਾ, ਇਹ ਭਗਤ, ਚਲੋ ਇੱਧਰ ਆ ਜਾਂਦੇ। ਬਾਈ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਆ ਬਾਈ ਨਾਲ ਵੀ ਗੱਲ ਕਰ ਲਈ। ਕਿਵੇਂ ਹੋ?
ਠੀਕ ਹੈ।
ਠੀਕ ਹੋ ਬਾਈ? ਹਾਂ। ਇੱਥੇ ਕਿੰਨੇ ਕੁ ਵਜੇ ਆ ਜਾਂਦੇ ਹੋ?
ਤੜਕੇ ਆ ਜਾਂਦੇ ਤਾਂ 10-11 ਵਜੇ।
ਠੀਕ ਆ। ਫਿਰ ਕੰਮ ਕਾਰ ਕਿਹੜੇ ਟਾਈਮ ਕਰਦੇ ਹੋ?
ਕੰਮ ਕਾਰ ਤਾਂ ਕਿਹੜਾ ਆਪ ਹੀ ਕਰੀ ਜਾਂਦਾ, ਪਰ ਹੈਗੇ ਕੰਮ ਕਰਨ ਵਾਲੇ ਬਥੇਰੇ।
ਠੀਕ, ਠੀਕ ਆ।
ਅਸੀਂ ਤਾਂ ਤਾਸ਼ ਹੀ ਖੇਡਦੇ ਹਾਂ।
ਤੇ ਬਈ ਬਾਪੂ ਨਹੀਂ ਲੜਦੇ ਤੁਹਾਡੇ ਵੀ ਯਾਰ ਕੰਮ ਕਾਰ ਕਰ ਲੈ, ਚੱਲ ਅਸੀਂ ਤਾਂ ਬਜ਼ੁਰਗਾਂ ਨੇ ਬਹਿਣਾ ਹੀ ਆ ਉੱਥੇ?
ਨਾ, ਕੁਛ ਨਹੀਂ ਕਹਿੰਦਾ।
ਮਸ਼ੀਨੇ ਜੋਗਾ ਜੀ।
ਠੀਕ ਹੈ।
ਮਸ਼ੀਨੇ ਜੋਗਾ ਜੀ।
ਹਾਂ, ਕਰ ਵੀ ਉਹਨੇ ਤਾਂ।
ਆ ਇੱਧਰ ਆ ਬਾਈ ਕੋਲੇ। ਬਾਈ, ਕਿਵੇਂ ਹੋ?
ਠੀਕ ਆ ਬਾਈ।
ਬਾਈ, ਇੱਕ ਐਂ ਦੱਸੋ, ਮੈਂ ਹੁਣ ਵੇਖਿਆ ਫੰਬਾ ਕਾਹਤੋਂ ਟੰਗਿਆ ਉਰਲੇ ਪਾਸੇ?
ਕਿਹੜਾ ਆ ਬਾਈ?
ਹਾਂ ਬਾਈ।
ਇਹ ਕੰਨ 'ਚ ਆਪਣਾ ਖੁਰਕ ਨਹੀਂ ਹੋਣ ਲੱਗ ਜਾਂਦੀ, ਉਹਦੇ ਕਰਕੇ ਫਿਰ ਕੰਨ 'ਚ ਮਾਰਨ ਨੂੰ।
ਨਾਲ ਹੀ ਰੱਖਦੇ ਹੋ ਜਦੋਂ ਖੁਰਕ ਲੜੀ ਉਹਦੀ ਮਾਰ।
ਨਾਲੇ ਮੈਲ ਸਾਫ਼ ਕਰ ਦਿੰਦੇ ਆ।
ਹਾਂ।
ਹੋਰ।
ਕੋਲ ਹੀ ਰੱਖਦੇ ਹੋ।
ਹੋਰ ਨਹੀਂ ਕੋਈ ਤਿੱਖੀ ਚੀਜ਼ ਵੱਜ ਜਾਂਦੀ ਆ ਮੱਲੋ ਮੱਲੀ, ਕੰਨ ਖਰਾਬ ਹੋ ਜਾਂਦਾ।
ਤੁਸੀਂ ਕੀ ਸਿੱਖਿਆ ਲਈ ਆ ਬਾਈ ਇਹਨਾਂ ਤੋਂ?
ਆਹੀ ਸਿੱਖਿਆ ਲਈ ਆ ਬਾਈ, ਅਸੀਂ ਤਾਂ ਤਾਸ਼ ਹੀ ਸਿੱਖਿਆ ਹੈਗਾ।
ਤਾਸ਼ ਹੀ ਸਿੱਖੀ?
ਹਾਂ।
ਕੀ ਕੀ ਸਿੱਖਿਆ ਤਾਸ਼ 'ਚ?
ਤਾਸ਼ ਤਾਂ ਸਾਰੀਆਂ ਹੀ ਖੇਡਾਂ ਜਾਣਦੇ ਆ।
ਠੀਕ ਆ, ਸੀਪ, ਭਾਬੀ ਦੇ ਵਾਲਾ।
ਹਾਂ।
ਕੀ ਕੁ ਖੇਡਦੇ ਹੋ?
ਜ਼ਿਆਦੇ ਤਾਂ ਆਹੀ ਖੇਡਦੇ ਆਂਗੇ, ਰਮੀ ਖੇਡਦੇ ਆਂਗੇ, ਗਧਾ ਕੁੱਟ।
ਗਧਾ ਕੁੱਟ।
ਹਾਂ।
ਤੇ ਬਈ ਹਰਦਾ ਕੌਣ ਜ਼ਿਆਦਾ ਫਿਰ?
ਹੈਂ?
ਹਰਦਾ ਕੌਣ ਜ਼ਿਆਦਾ?
ਹਰਦਾ? ਹਰਦਾ ਤਾਂ ਪੱਤਿਆਂ ਦੇ ਇਖਤਿਆਰ ਆ। ਖੈਰ ਬੰਦਾ ਸਾਡਾ ਇੱਕ ਆਇਆ ਨੀਗਾ, ਉਹ ਹੱਥ ਨਹੀਂ ਆਉਂਦਾਗਾ।
ਹਾਂ ਬਈ।
ਉਹਦੀ ਲੇਟ ਆ ਗਈ ਡਿਊਟੀ, ਜ਼ਿਆਦੇ ਉਹ ਮਨੋਰੰਜਨ ਕਰਦਾ ਫਿਰ।
ਠੀਕ।
ਫੇਰ ਖੇਡਦੇ ਆ ਪੂਰਾ।
ਓਕੇ, ਬਹੁਤ ਬਹੁਤ ਸ਼ੁਕਰੀਆ ਬਾਈ ਸਾਰਿਆਂ ਦਾ। ਨਹੀਂ ਨਹੀਂ, ਬਸ ਜੀ, ਸ਼ੁਕਰੀਆ, ਜਿਉਂਦੇ ਵਸਦੇ ਰਹੋ।